ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜਨਮ ਦਿਹਾੜੇ ਦੀਆਂ ਕੋਟਨ ਕੋਟ ਮੁਬਾਰਕਾਂ। ਸੁਲਤਾਨ-ਉਲ-ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਦੇ ਇਤਿਹਾਸ ਦੀ ਗੱਲ ਕਰਾਂਗੇ ਜੀ। ਗੁਰਫਤਿਹ ਦੀ ਸਾਂਝ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਮਹਾਨ ਕੌਮ ਦੇ ਯੋਧੇ, ਜਰਨੈਲ ਤੇ ਸੇਵਕ। ਇੱਕ ਗੁਣ ਨੇ ਉਹਨਾਂ 'ਚ, ਯੋਧੇ, ਜਰਨੈਲ ਤੇ ਸੇਵਕ। ਉਹਨਾਂ ਦੇ ਜਨਮ ਦੀ ਗੱਲ ਕਰੀਏ, ਸਮਾਂ ਜਿਹੜਾ ਉਹਨਾਂ ਦਾ ਜ਼ਿੰਦਗੀ ਜਿਉਣ ਦਾ ਧਰਤੀ ਤੇ 1718 ਤੋਂ 1783। ਆਹਲੂਵਾਲੀਆ ਮਿਸਲ ਦੇ ਸੰਸਥਾਪਕ ਸਰਦਾਰ ਜੱਸਾ ਸਿੰਘ ਦਾ ਜਨਮ ਲਾਹੌਰ ਨਗਰ ਦੇ ਨੇੜੇ ਸਥਿਤ ਪਿੰਡ ਆਹਲੂ ਦੇ ਵਿੱਚ ਸਰਦਾਰ ਬਦਰ ਸਿੰਘ ਦੇ ਘਰ ਹੋਇਆ 1718 ਈਸਵੀ ਦੇ ਵਿੱਚ। ਜਦੋਂ ਇਹ 5 ਸਾਲਾਂ ਦੇ ਸਨ ਗੁਰੂ ਪਿਆਰਿਓ, ਤਾਂ ਪਿਤਾ ਜੀ ਦਾ ਸਾਇਆ ਸਿਰ ਤੋਂ ਉੱਠ ਗਿਆ, ਅਕਾਲ ਚਲਾਣਾ ਕਰ ਗਏ ਪਿਤਾ ਜੀ। ਇਹਨਾਂ ਦੀ ਧਰਮਾਤਮਾ ਮਾਤਾ ਨੇ ਆਪਣੇ ਭਰਾ ਸਰਦਾਰ ਭਾਰ ਸਿੰਘ ਦੀ ਮਦਦ ਦੇ ਨਾਲ ਬਾਲਕ ਜੱਸਾ ਸਿੰਘ ਨੂੰ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਦੀ ਸੇਵਾ ਦੇ ਵਿੱਚ ਪਹੁੰਚਾਇਆ। ਮਾਤਾ ਸੁੰਦਰੀ ਜੀ ਨੇ ਇਹਨਾਂ ਦਾ ਪਾਲਣ ਪੋਸ਼ਣ ਆਪਣੇ ਪੁੱਤਰਾਂ ਵਾਂਗ ਹੀ ਕੀਤਾ। ਸਾਰੇ ਅਸੀਂ ਬੱਚੇ ਆਂ ਮਾਤਾ ਜੀ ਦੇ। ਇਹਨਾਂ ਨੇ ਸ਼ਸਤਰ ਚਲਾਉਣੇ ਦੇ ਵਿੱਚ ਜਲਦੀ ਹੀ ਮਹਾਰਤ ਹਾਸਲ ਕਰ ਲਈ ਗੁਰੂ ਪਿਆਰਿਓ। ਅਰਬੀ, ਫਾਰਸੀ ਦੀ ਪੜ੍ਹਾਈ ਵੀ ਬੜੀ ਛੇਤੀ ਸਿੱਖ ਲਈ। 7 ਸਾਲਾਂ ਦੇ ਵਿੱਚ ਦਿੱਲੀ ਰਹਿਣ ਦੌਰਾਨ ਇਹ ਮੁਖੀ ਸਿੱਖਾਂ ਦੇ ਸੰਪਰਕ ਦੇ ਵਿੱਚ ਆਏ। ਮਾਤਾ ਸੁੰਦਰੀ ਜੀ ਨੇ ਵਿਦਾਇਗੀ ਵੇਲੇ ਇਹਨਾਂ ਨੂੰ ਇੱਕ ਕਿਰਪਾਨ, ਇੱਕ ਗੁਰਜ, ਇੱਕ ਢਾਲ, ਇੱਕ ਕਮਾਨ ਤੇ ਤੀਰਾਂ ਦਾ ਭਰਿਆ ਹੋਇਆ ਭੱਥਾ ਦਿੱਤਾ ਤੇ ਨਾਲ ਇੱਕ ਖਿੱਲਤ ਅਤੇ ਇੱਕ ਚਾਂਦੀ ਦੀ ਚੋਬ ਪ੍ਰਦਾਨ ਕੀਤੀ ਸੀ ਗੁਰੂ ਪਿਆਰਿਓ। ਇਹ ਸੋਚ ਕੇ ਕਿ ਇਸ ਨੇ ਭਵਿੱਖ ਦੇ ਵਿੱਚ ਸੱਤਾਧਾਰੀ ਹੋਣਾ ਹੈ, ਭਵਿੱਖ 'ਚ ਸਿੱਖਾਂ ਦੇ ਜਰਨੈਲ ਹੋਣੇ ਹੈ। ਪੰਜਾਬ 'ਚ ਪਹੁੰਚ ਕੇ ਇਹ ਨਵਾਬ ਕਪੂਰ ਸਿੰਘ ਦੇ ਜਥੇ ਦੇ ਵਿੱਚ ਸ਼ਾਮਲ ਹੋ ਗਏ। ਤਿੱਖੀ ਬੁੱਧੀ ਅਤੇ ਅਦਭੁਤ ਦਲੇਰੀ ਦੇ ਕਾਰਨ ਸਰਦਾਰ ਕਪੂਰ ਸਿੰਘ ਦੇ ਬਹੁਤ ਨੇੜੇ ਹੋ ਗਏ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਸਰਦਾਰ ਸਾਹਿਬ ਨੇ ਜੱਸਾ ਸਿੰਘ ਜੀ ਨੂੰ ਆਪਣੇ ਪੁੱਤਰਾਂ ਵਾਂਗ ਪਾਲਿਆ। ਸੰਨ 1748 ਈਸਵੀ ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਦੇ ਨਾਲ ਰਲ ਕੇ ਇਹਨਾਂ ਦੀ ਸੈਨਾ ਨੇ ਅਹਿਮਦ ਸ਼ਾਹ ਦੁਰਾਨੀ ਦੇ ਲਸ਼ਕਰ ਉੱਤੇ ਨੂਰ ਦੀ ਸਰਾਂ ਅਤੇ ਵੈਰੋਵਾਲ ਦੇ ਨੇੜੇ ਗੁਰੀਲਾ ਹਮਲੇ ਕਰਕੇ ਬਹੁਤ ਮੂੰਹ ਦੀ ਉਹਨਾਂ ਨੂੰ ਮਾਰ ਪਾਈ। ਬਹੁਤ ਹਮਲੇ ਕੀਤੇ ਉਹਨਾਂ ਤੇ। ਅੰਮ੍ਰਿਤਸਰ ਦੇ ਮੁਗਲ ਹਾਕਮ ਸਲਵਤ ਖਾਨ ਨੂੰ ਵੀ ਹਰਾਇਆ। ਇਸੇ ਸਾਲ ਵਿਸਾਖੀ ਦੇ ਮੌਕੇ ਤੇ ਅੰਮ੍ਰਿਤਸਰ 'ਚ ਜੁੜੇ ਸਰਬੱਤ ਖਾਲਸਾ ਦੇ 65 ਜਥਿਆਂ ਨੂੰ ਦਲ ਖਾਲਸਾ ਦੇ ਵਿੱਚ ਸਮੋ ਕੇ ਅੱਗੋਂ ਉਸ ਨੂੰ 12 ਮਿਸਲਾਂ, ਫੁਲਕੀਆਂ ਤੋਂ ਬਿਨਾਂ ਜਿਹੜੀਆਂ ਮਿਸਲਾਂ ਨੇ, ਉਹਨਾਂ ਦੇ ਵਿੱਚ ਵੰਡਿਆ ਗਿਆ। 11 ਮਿਸਲਾਂ, 12ਵੀਂ ਫੁਲਕੀਆਂ ਮਿਸਲ ਹੋਈ ਹੈ ਜੀ। ਸਰਦਾਰ ਜੱਸਾ ਸਿੰਘ ਉਸ ਸੈਨਾ ਦਾ ਨਾਇਕ ਥਾਪਿਆ ਗਿਆ। 7 ਅਕਤੂਬਰ 1753 ਨੂੰ ਨਵਾਬ ਕਪੂਰ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਕੌਮ ਦਾ ਸ਼੍ਰੋਮਣੀ ਸਰਦਾਰ ਬਹਾਦਰ ਬਣੇ ਨੇ ਸੁਲਤਾਨ-ਉਲ-ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਲਗਭਗ ਇੱਕ ਮਹੀਨੇ ਬਾਅਦ ਲਾਹੌਰ ਦੇ ਸੂਬੇਦਾਰ ਮੀਰ ਮੰਨੂ ਦੇ ਮਰਨ ਉਪਰੰਤ ਇਸ ਨੇ ਮੱਧ ਪੰਜਾਬ 'ਚ ਆਪਣਾ ਦਬਦਬਾ ਬਣਾਉਣਾ ਸ਼ੁਰੂ ਕੀਤਾ ਸਰਦਾਰ ਸਾਹਿਬ ਨੇ। ਪਰਜਾ ਤੋਂ ਰਾਖੀ ਪ੍ਰਣਾਲੀ ਅਨੁਸਾਰ ਲਗਾਨ ਅਤੇ ਨਜ਼ਰਾਨਾ ਵਸੂਲ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸੰਨ 1757 ਈਸਵੀ ਦੇ ਵਿੱਚ ਅਹਿਮਦ ਸ਼ਾਹ ਦੁਰਾਨੀ ਦੁਆਰਾ ਲਾਹੌਰ ਦੇ ਸੂਬੇਦਾਰ ਵਜੋਂ ਸਥਾਪਿਤ ਆਪਣੇ ਪੁੱਤਰ ਤੈਮੂਰ ਸ਼ਾਹ ਦੀ ਫੌਜ ਉੱਤੇ ਪਿਛਲੇ ਪਾਸਿਓਂ ਫਿਰ ਇਹਨਾਂ ਨੇ ਹਮਲਾ ਵੀ ਕੀਤਾ ਜੀ, ਅਤੇ ਕਰਤਾਰਪੁਰ ਤੋਂ ਲੁੱਟ ਕੇ ਲਿਆ ਰਹੇ ਸਾਰੇ ਸਮਾਨ ਨੂੰ ਵੀ ਸਿੰਘਾਂ ਨੇ ਖੋਹਿਆ। ਇਹਨਾਂ ਦੀ ਸੈਨਾ ਦੇ, ਜਿਹੜੀ ਸਿੰਘਾਂ ਦੀ ਸੈਨਾ ਸੀ। ਦੁਰਾਨੀ ਵੱਲੋਂ ਕੀਤੇ ਹਿੰਦੁਸਤਾਨ ਉੱਤੇ ਪੰਜਵੇਂ ਹਮਲੇ ਵੇਲੇ ਵੀ ਉਹ ਮਰਹੱਟਿਆਂ ਨੂੰ ਪਰਾਜਿਤ ਕਰਕੇ ਅੰਮ੍ਰਿਤਸਰ ਕੋਲੋਂ ਲੰਘ ਰਿਹਾ ਸੀ, ਤਾਂ ਮਾਰਚ 1761 ਈਸਵੀ ਦੇ ਵਿੱਚ ਸਰਦਾਰ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਉਹਨਾਂ ਦੀ ਫੌਜ ਦੇ ਉੱਪਰ ਅਚਾਨਕ ਹਮਲਾ ਕਰਕੇ ਪਕੜ ਕੇ ਲਿਜਾ ਰਹੀਆਂ 2200 ਇਸਤਰੀਆਂ ਨੂੰ ਵੀ ਮੁਕਤ ਸਰਦਾਰ ਸਾਹਿਬ ਦੇ ਵੱਲੋਂ ਕਰਵਾਇਆ ਗਿਆ, ਉਹਨਾਂ ਦੀ ਰਹਿਨੁਮਾਈ ਹੇਠ ਅਨੁਸ਼ਾਸਿਤ ਫੌਜ ਦੇ ਵੱਲੋਂ। ਸਤੰਬਰ 1761 ਦੇ ਵਿੱਚ ਸ਼ੁਕਰਾਚਾਰੀਆ, ਕਨ੍ਹਈਆ ਤੇ ਭੰਗੀ ਮਿਸਲਾਂ ਦੀਆਂ ਫੌਜਾਂ ਨੂੰ ਲੈ ਕੇ ਲਾਹੌਰ ਦੇ ਅਫਗਾਨ ਸੂਬੇਦਾਰ ਖਵਾਜਾ ਉਬੇਦ ਖਾਨ ਨੂੰ ਗੁੱਜਰਾਂਵਾਲੇ ਦੇ ਨੇੜੇ ਲੱਕ ਤੋੜਵੀਂ ਹਾਰ ਦੇ ਵਿੱਚ ਵੀ ਸਰਦਾਰ ਸਾਹਿਬ ਨੇ ਹਰਾਇਆ। ਲਾਹੌਰ ਤੱਕ ਉਹਨਾਂ ਦਾ ਪਿੱਛਾ ਕਰਕੇ ਕਿਲ੍ਹੇ ਦੇ ਉੱਪਰ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਇਹਨਾਂ ਨੂੰ ਸੁਲਤਾਨ-ਉਲ-ਕੌਮ ਘੋਸ਼ਿਤ ਕਰਕੇ ਖਾਲਸੇ ਨੇ ਫਿਰ ਸਿੱਕਾ ਵੀ ਚਲਾਇਆ ਆਪਣਾ। ਜਦੋਂ ਦੁਰਾਨੀ ਨੂੰ ਇਸ ਦਾ ਸਮਾਚਾਰ ਮਿਲਿਆ ਤਾਂ ਉਸਨੇ ਸੰਨ 1762 ਈਸਵੀ ਦੇ ਵਿੱਚ ਇੱਕ ਵੱਡੇ ਲਸ਼ਕਰ ਦੇ ਨਾਲ, ਗੁਰੂ ਪਿਆਰਿਓ, ਹਿੰਦੁਸਤਾਨ ਦੇ ਉੱਪਰ ਹਮਲਾ ਕੀਤਾ। ਉਦੋਂ ਦਲ ਖਾਲਸਾ ਦੇ ਸਰਦਾਰ ਆਪਣੀ ਸੈਨਾ ਅਤੇ ਪਰਿਵਾਰਾਂ ਦੇ ਸਹਿਤ ਮਲੇਰਕੋਟਲੇ ਦੇ ਨੇੜੇ ਕੁੱਪਰਹੀੜਾ ਦੇ ਵਿੱਚ ਠਹਿਰੇ ਹੋਏ ਸਨ। ਦੁਰਾਨੀ ਨੇ ਇੱਕ ਵੱਡੀ ਫੌਜ ਸਹਿਤ ਲਾਹੌਰੋਂ 36 ਘੰਟਿਆਂ ਦੇ ਵਿੱਚ 250 ਕਿਲੋਮੀਟਰ ਸਫ਼ਰ ਤੈਅ ਕੀਤਾ, ਤੇਜ਼ੀ ਦੇ ਨਾਲ, ਬਹੁਤ ਤੇਜ਼ੀ ਦੇ ਨਾਲ, ਅਤੇ ਸਿੰਘਾਂ ਦੀ ਵੀਰ ਉੱਤੇ ਟੁੱਟ ਪਿਆ। ਸਰਦਾਰ ਜੱਸਾ ਸਿੰਘ ਦੀ ਅਗਵਾਈ ਦੇ ਵਿੱਚ ਸਿੱਖ ਲੜਦੇ ਵੀ ਜਾ ਰਹੇ ਸਨ ਤੇ ਆਪਣੀ ਵੀਰ ਨੂੰ ਬਰਨਾਲੇ ਵਾਲੇ ਪਾਸੇ ਤੋਰੀ ਵੀ ਜਾ ਰਹੇ ਸਨ। ਦੁਰਾਨੀ ਦੇ ਇਸ ਹਮਲੇ ਦੇ ਵਿੱਚ 20,000 ਤੋਂ ਅਧਿਕ, 30,000 ਤੱਕ ਵੀ ਜਿਹੜੀ ਲਿਖੀ ਹੈ ਸੰਖਿਆ, ਸਿੱਖ ਸੈਨਿਕ, ਇਸਤਰੀਆਂ, ਬਜ਼ੁਰਗ ਅਤੇ ਬੱਚੇ ਸ਼ਹੀਦੀ ਦਾ ਜਾਮ ਪਾਏ। ਇਸ ਘਟਨਾ ਨੂੰ ਸਿੱਖ ਇਤਿਹਾਸ 'ਚ ਵੱਡੂ ਘਾਲਾ ਜਿਹੜਾ ਕਿਹਾ ਗਿਆ ਹੈ। ਉਸ ਵੇਲੇ ਸਰਦਾਰ ਸਾਹਿਬ ਅਗਵਾਈ ਕਰ ਰਹੇ ਸਨ ਕੌਮ ਦੀ। ਇਸ ਲੜਾਈ 'ਚ ਸਰਦਾਰ ਜੱਸਾ ਸਿੰਘ ਨੇ ਆਪਣੇ ਸਰੀਰ ਦੇ ਉੱਪਰ 22 ਜ਼ਖਮ ਖਾਧੇ, ਗੁਰੂ ਪਿਆਰਿਓ। ਦੁਰਾਨੀ ਨੇ ਪਰਤ ਕੇ ਅੰਮ੍ਰਿਤਸਰ ਉੱਤੇ ਹਮਲਾ ਕੀਤਾ ਅਤੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਬਾਰੂਦ ਦੇ ਨਾਲ ਉਡਾਇਆ। ਸਰਦਾਰ ਜੱਸਾ ਸਿੰਘ ਨੇ ਬੜੀ ਸਿਆਣਪ ਦੇ ਨਾਲ ਦਲ ਖਾਲਸਾ ਨੂੰ ਪੁਨਰਗਠਿਤ ਕੀਤਾ, ਗੁਰੂ ਪਿਆਰਿਓ, ਅਤੇ 2 ਸਾਲ ਬਾਅਦ 14 ਜਨਵਰੀ 1764 ਈਸਵੀ ਨੂੰ ਸਰਹੱਦ ਉੱਤੇ ਹਮਲਾ ਕਰਤਾ। ਸਾਡੇ ਸਿੱਖਾਂ ਦੇ ਉੱਪਰ ਕੋਈ ਹਮਲਾ ਕਰੂ ਤਾਂ ਉਹਦਾ ਜਵਾਬ ਨਹੀਂ ਮਿਲੂ, ਇਹ ਹੋ ਹੀ ਨਹੀਂ ਸਕਦਾ। ਸਰਦਾਰ ਸਾਹਿਬ ਨੇ ਕਰਕੇ ਵਿਖਾਇਆ। ਅਫਗਾਨ ਫੌਜਦਾਰ ਜੈਨ ਖਾਨ ਨੂੰ ਮਾਰ ਦਿੱਤਾ ਤੇ ਨਗਰ ਨਸ਼ਟ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦਲ ਖਾਲਸਾ ਨੇ ਜਮਨਾ ਪਾਰ ਦੇ ਇਲਾਕਿਆਂ ਦੇ ਉੱਤੇ ਹਮਲੇ ਕੀਤੇ ਅਤੇ ਦਿੱਲੀ ਤੱਕ ਪਹੁੰਚਾਏ ਭਜਾ ਭਜਾ ਕੇ। 17 ਅਪ੍ਰੈਲ 1765 ਈਸਵੀ ਨੂੰ ਜਦੋਂ ਦੁਰਾਨੀ ਫਿਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ, ਤਾਂ ਉਸ ਦਾ ਜਿਹੜਾ ਦਮ ਟੁੱਟ ਚੁੱਕਿਆ ਸੀ। ਉਸਨੇ ਸਿੱਖਾਂ ਦੇ ਨਾਲ ਸ਼ਾਂਤੀ ਕਾਇਮ ਕਰਨੀ ਚਾਹੀ, ਯਤਨ ਕੀਤਾ, ਪਰ ਸਰਦਾਰ ਜੱਸਾ ਸਿੰਘ ਨੇ ਠੁਕਰਾ ਦਿੱਤਾ ਉਹਦਾ ਪ੍ਰਸਤਾਵ। ਇਸ ਦੇ ਦੁਆਬੇ ਦੇ ਵਿੱਚ ਬਹੁਤ ਸਾਰਾ ਇਲਾਕਾ ਜਿੱਤ ਕੇ 1774 ਦੇ ਵਿੱਚ ਕਪੂਰਥਲੇ ਦੇ ਵਿੱਚ ਆਪਣੀ ਰਿਆਸਤ ਦੀ ਰਾਜਧਾਨੀ ਸਰਦਾਰ ਸਾਹਿਬ ਨੇ ਕਾਇਮ ਕੀਤੀ। ਜਦੋਂ ਸੰਨ 1779 ਈਸਵੀ ਦੇ ਵਿੱਚ ਦਿੱਲੀ ਦੇ ਵਜ਼ੀਰ ਅਬਦੁਲ ਅਹਿਦ ਖਾਨ ਨੇ ਪਟਿਆਲਾ ਪਤ ਰਾਜਾ ਅਮਰ ਸਿੰਘ ਉੱਤੇ ਹਮਲਾ ਕੀਤਾ, ਤਾਂ ਸਰਦਾਰ ਜੱਸਾ ਸਿੰਘ ਆਪਣੇ ਦਲ ਬਲ ਸਹਿਤ ਰਾਜੇ ਦੀ ਮਦਦ ਨੂੰ ਪਹੁੰਚੇ ਅਤੇ ਮੁਗਲ ਫੌਜ ਨੂੰ ਭਜਾ ਕੇ ਉਹਨਾਂ ਤੋਂ 7 ਲੱਖ ਰੁਪਏ ਹਰਜਾਨੇ ਵਜੋਂ ਵੀ ਲਏ। ਇਹਨਾਂ ਨੇ ਪੰਜਾਬ ਵਿੱਚ ਅਫਗਾਨ ਅਤੇ ਮੁਗਲ ਸ਼ਕਤੀ ਨੂੰ ਵਗਾਰ ਕੇ ਸਿੱਖਾਂ ਦੀ ਸੁਤੰਤਰ ਹੋਂਦ ਕਾਇਮ ਕੀਤੀ। ਇਸ ਤਰ੍ਹਾਂ 18ਵੀਂ ਸਦੀ ਦੇ ਵਿੱਚ ਬੰਦਾ ਸਿੰਘ ਬਹਾਦਰ ਤੋਂ ਬਾਅਦ ਇਹਨਾਂ ਨੇ ਸਿੱਖ ਸ਼ਕਤੀ ਦਾ ਬੜਾ ਹੀ ਪਿਆਰਾ ਤੇ ਸੁੰਦਰ ਪ੍ਰਦਰਸ਼ਨ ਕੀਤਾ। ਯੁੱਧ ਵੀਰ ਤੋਂ ਇਲਾਵਾ ਧਰਮਵੀਰ ਵੀ ਨੇ ਗੁਰੂ ਪਿਆਰਿਓ ਸਰਦਾਰ ਸਾਹਿਬ। ਅੰਮ੍ਰਿਤ ਛਕ ਕੇ ਗੌਰਵਮਈ ਆਪਣੇ ਆਪ ਨੂੰ ਸਮਝਿਆ ਇਹਨਾਂ ਨੇ ਤੇ ਉਹ ਕਰਕੇ ਵੀ ਵਿਖਾਇਆ ਗੁਰੂ ਦੇ ਦੱਸੇ ਮਾਰਗ ਤੇ। ਪਟਿਆਲੇ ਦੇ ਰਾਜਾ ਅਮਰ ਸਿੰਘ ਨੇ ਸਰਦਾਰ ਜੱਸਾ ਸਿੰਘ ਤੋਂ ਅੰਮ੍ਰਿਤ ਛਕਿਆ ਸੀ ਗੁਰੂ ਪਿਆਰਿਓ। ਤੇ 20 ਅਕਤੂਬਰ 1783 ਈਸਵੀ ਨੂੰ ਅੰਮ੍ਰਿਤਸਰ ਦੇ ਵਿੱਚ ਅਕਾਲ ਚਲਾਣੇ ਦੀ ਇਹਨਾਂ ਦੀ ਗੱਲ ਆਉਂਦੀ ਹੈ। ਕੌਮ ਦੀ ਉੱਨਤੀ ਲਈ ਕੀਤੀਆਂ ਖਿਦਮਤਾਂ ਨੂੰ ਸਾਹਮਣੇ ਰੱਖਦੇ ਹੋਏ ਉਸ ਸਮੇਂ ਦੇ ਪੰਥਕ ਆਗੂਆਂ ਨੇ ਇਹਨਾਂ ਦੇ ਸਮਾਧ ਗੁਰਦੁਆਰਾ ਬਾਬਾ ਅਟਲ ਦੇ ਨਾਲ ਹੀ ਬਣਾਈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ 18ਵੀਂ ਸਦੀ ਦੇ ਗੁਰੂ ਪਿਆਰਿਓ, ਪਿਛਲੇ ਅੱਧ ਦੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਉਸ ਵੇਲੇ ਦੇ ਸਿੱਧ ਕਾਢ ਨੇਤਾ, ਸਿੱਖ ਆਗੂ, ਸਿੱਖ ਜਰਨੈਲ ਨੇ ਸਮੁੱਚੀ ਸਿੱਖ ਕੌਮ ਨੂੰ ਜਥੇਬੰਦ ਕਰਕੇ ਦਲ ਖਾਲਸਾ ਦਾ ਨਾਂ ਜਥੇਬੰਦੀ ਰਾਹੀਂ ਅਜਿਹਾ ਹਥਿਆਰਬੰਦ ਸੰਘਰਸ਼ ਸ਼ੁਰੂ ਕੀਤਾ ਸੀ, ਜਿਸ ਨੇ ਆਪਣੇ ਸਮੇਂ ਦੀਆਂ ਤਿੰਨ ਸਿਰਮੌਰ ਤਾਕਤਾਂ ਨੂੰ ਹਰਾ ਕੇ ਪੰਜਾਬ ਦੀ ਧਰਤੀ ਦੇ ਉੱਪਰ ਖਾਲਸਾ ਰਾਜ ਸਥਾਪਿਤ ਕੀਤਾ। ਗੁਰੂ ਪਿਆਰੇ, ਬੰਦਾ ਸਿੰਘ ਬਹਾਦਰ ਦੇ ਪਿੱਛੋਂ ਆਪ ਪਹਿਲੇ ਅਜਿਹੇ ਸਿੱਖ ਨੇਤਾ ਸਨ ਜਿਨ੍ਹਾਂ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਪੰਜਾਬ ਦੇ ਵਿੱਚ ਜਿਹੜੀਆਂ ਤਿੰਨ ਸਰਮੌਰ ਤਾਕਤਾਂ ਨੂੰ ਹਰਾਇਆ ਨਾ, ਉਹ ਕਿਹੜੀਆਂ ਨੇ, ਇਹ ਵੀ ਦੱਸਦੇ ਆ। ਮੁਗਲ ਹਕੂਮਤ ਬੜੀ ਖੱਬੀ ਖਾਨ ਸਮਝਦੀ ਸੀ ਆਪਣੇ ਆਪ ਨੂੰ, ਅਫਗਾਨ ਵੀ ਬੜੇ ਖੱਬੀ ਖਾਨ ਸਮਝਦੇ ਸਨ, ਸਾਡੇ ਵਰਗਾ ਕੋਈ ਨਹੀਂ, ਤੇ ਮਰਹੱਟੀ, ਜਿਹੜੇ ਮਰਹੱਟੇ ਨੇ ਇਹਨਾਂ ਹੀ ਮਹਾਨ ਪ੍ਰਾਪਤੀਆਂ ਕਰਕੇ ਆਪ ਨੂੰ ਸਿੱਖ ਇਤਿਹਾਸ ਦੇ ਵਿੱਚ ਸੁਲਤਾਨ-ਉਲ-ਕੌਮ, ਅਰਥਾਤ ਕੌਮ ਦਾ ਸੁਲਤਾਨ ਕਹਿ ਕੇ ਯਾਦ ਕੀਤਾ ਗਿਆ, ਕੀਤਾ ਜਾ ਰਿਹਾ ਤੇ ਕੀਤਾ ਜਾਵੇਗਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਨਮ ਦੇ ਤੌਰ ਤੇ ਜਿਹੜੇ ਮਹਾਨ ਸੂਰਵੀਰ ਯੋਧੇ ਹੋਏ ਨੇ, ਮਾਤਾ ਸੁੰਦਰੀ ਜੀ ਦੀ ਸੰਗਤ ਪ੍ਰਾਪਤ ਕੀਤੀ, ਆਸ਼ੀਰਵਾਦ ਲਿਆ ਤੇ ਬੜੇ ਜ਼ੁਲਮ ਵੀ ਸਹੇ, ਬੜੇ ਕੌਮ ਘੱਲੂਘਾਰਿਆਂ ਚ ਵੀ ਲੰਘੀ, ਤਾਂ ਵੀ ਚੜ੍ਹਦੀ ਕਲਾ ਦੇ ਵਿੱਚ ਜਾਤ ਤੋਂ ਰਹਿਤ, ਜਮਾਤ ਤੋਂ ਰਹਿਤ ਅਜਿਹਾ ਸਮਾਜ ਸਿਰਜਿਆ ਕਿ ਜਿਹਦੀ ਕੋਈ ਉਦਾਹਰਨ ਨਹੀਂ ਦਿੱਤੀ ਜਾ ਸਕਦੀ। ਇਹਨਾਂ ਕਾਰਨਾਂ ਕਰਕੇ ਬੜੇ ਸਾਰੇ ਲੋਕ ਉਹਨਾਂ ਦੇ ਨਾਲ ਲੱਗਦੇ ਵੀ ਰਹੇ, ਅੱਜ ਵੀ ਲੱਗ ਰਹੇ ਨੇ। ਬਰਾਬਰ ਦਾ ਭਾਈਚਾਰਾ ਸਿੱਖਾਂ ਨੂੰ ਸਮਝਿਆ, ਕੋਈ ਊਚ ਨੀਚ ਨਹੀਂ ਸਮਝੀ। ਜੱਸਾ ਸਿੰਘ ਸਿੱਖ ਕੌਮ ਦਾ ਸੁਲਤਾਨ ਮੰਨੇ ਜਾਂਦੇ ਨੇ ਤੇ ਮੰਨੇ ਜਾਂਦੇ ਰਹਿਣਗੇ। ਇੱਥੋਂ ਤੱਕ ਦੀ ਗੱਲ ਇਹ ਗਵਾਹੀ ਭਰਦੀ ਹੈ ਕਿ ਜਿਵੇਂ ਸਿੱਖ ਸਮਾਜ ਨੇ ਦਬੀਆਂ ਕੁਚਲੀਆਂ ਜਾਤਾਂ ਦੇ ਵਿੱਚ ਜਿਹੜੇ ਲੋਕ ਸਨ, ਜਿਨ੍ਹਾਂ ਨੂੰ ਨਫ਼ਰਤ ਕਰਦੇ ਸਨ ਲੋਕ, ਜਿਨ੍ਹਾਂ ਨੂੰ ਲਤਾੜਿਆ ਗਿਆ, ਮਾਰਿਆ ਗਿਆ, ਉਹਨਾਂ ਨੂੰ ਵੀ ਉੱਚੀਆਂ ਪੁਆਧੀਆਂ ਦੇ ਉੱਪਰ, ਪਦਵੀਆਂ ਦੇ ਉੱਪਰ ਬਿਠਾ ਲਿਆ ਗਿਆ ਸਿੱਖਾਂ ਨੇ। ਇਹ ਮਹਾਨਤਾ ਸਿੱਖ ਧਰਮ ਦੀ। ਆਹਲੂਵਾਲੀਆ ਜੀ ਦੇ ਦਾਦੇ ਦਾ ਨਾਂ ਸਰਦਾਰ ਦੇਵਾ ਸਿੰਘ ਜੀ। ਸਰਦਾਰ ਦੇਵਾ ਸਿੰਘ ਜੀ ਦਾ ਪੁੱਤਰ ਸਰਦਾਰ ਬਦਰ ਸਿੰਘ ਅਤੇ ਜੋ ਆਪਣੇ ਦੋ ਹੋਰ ਭਰਾਵਾਂ ਤੋਂ ਛੋਟੇ ਸਨ। ਸਰਦਾਰ ਬਦਰ ਸਿੰਘ ਦੀ ਸ਼ਾਦੀ ਪਿੰਡ ਹੱਲੋ ਸਾਧੋ ਦੇ ਸਰਦਾਰ ਬਾਗ ਸਿੰਘ ਦੀ ਭੈਣ ਦੇ ਨਾਲ ਹੋਈ ਸੀ। ਇਹ ਬੀਬੀ ਧਾਰਮਿਕ ਵਿਚਾਰਾਂ ਦੇ ਵਿੱਚ ਨਿਪੁੰਨ ਅਤੇ ਉੱਚੇ ਸੁੱਚੇ ਜੀਵਨ ਵਾਲੀ ਸੀ। ਇਸੇ ਬੀਬੀ ਦੀ ਪਵਿੱਤਰ ਕੋਖ ਦੇ ਵਿੱਚੋਂ ਗੁਰੂ ਪਿਆਰਿਓ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਜਨਮ ਹੁੰਦਾ ਹੈ। ਕਹਿੰਦੇ ਨੇ ਕਿ ਜਿਹੜਾ ਬੀਬੀ ਦਾ ਬੜਾ ਫਰਕ ਪੈਂਦਾ ਗੁਰੂ ਪਿਆਰਿਓ, ਮਾਂ ਦਾ ਬਹੁਤ ਫਰਕ ਪੈਂਦਾ, ਉਹਦੀ ਬੰਦਗੀ ਦਾ ਬਹੁਤ ਫਰਕ ਪੈਂਦਾ ਬੱਚੇ ਦੇ ਉੱਪਰ। ਬੜਾ ਸੰਕਟ ਵਾਲਾ ਸਮਾਂ ਸੀ ਜਿਹੜੇ ਟਾਈਮ ਅਗਵਾਈ ਕੀਤੀ ਕੌਮ ਦੀ, ਚੁਣੌਤੀਆਂ ਭਰਪੂਰ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ 1716 ਚ ਹੁੰਦੀ ਹੈ। ਉਸ ਤੋਂ ਤੁਰੰਤ ਬਾਅਦ ਹਕੂਮਤ ਪਿੱਛੋਂ ਸਿੱਖਾਂ ਨੂੰ ਵੇਖਦਿਆਂ ਸਾਰ ਹੀ ਗੋਲੀ ਮਾਰਨ ਦਾ ਹੁਕਮ ਦੇ ਦਿੰਦੀ ਆ। ਅਜਿਹੇ ਹੁਕਮਾਂ ਦੇ ਹਾਲਾਤਾਂ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਦਾ ਜਨਮ ਹੋਇਆ ਸੀ। ਇੱਕ ਤਾਂ ਅਜਿਹੇ ਸੰਕਟ ਵਾਲੀ ਸਥਿਤੀ, ਦੂਸਰੀ ਮੁਸੀਬਤ ਇਹ ਆ ਪਈ ਸੀ ਕਿ ਸਰਦਾਰ ਜੱਸਾ ਸਿੰਘ ਦੇ ਜਨਮ ਤੋਂ ਸਿਰਫ 4 ਸਾਲਾਂ ਪਿੱਛੋਂ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪਿਤਾ ਸਰਦਾਰ ਬਦਰ ਸਿੰਘ ਜੀ ਅਕਾਲ ਚਲਾਣਾ ਕਰ ਗਏ ਸਨ। ਪਰ ਫਿਰ ਵੀ ਪਰਿਵਾਰ ਨੇ ਹਿੰਮਤ ਨਹੀਂ ਹਾਰੀ, ਕਿਉਂਕਿ ਸਰਦਾਰ ਜੱਸਾ ਸਿੰਘ ਦੀ ਮਾਤਾ ਜੀ ਗੁਰੂ ਘਰ ਦੀ ਸੇਵਾ ਦੇ ਵਿੱਚ ਹਰ ਸਮੇਂ ਲੀਨ ਰਹਿੰਦੇ, ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੇ ਭਾਣੇ ਦੇ ਵਿੱਚ ਰਹਿੰਦੇ। ਇਸ ਕਰਕੇ ਉਹਨਾਂ ਨੇ ਆਪਣੇ ਜਿਗਰਾ ਦੇਖੋ, ਅੱਜ ਕੋਈ ਮਾਂ ਛੱਡ ਦੇਵੇਗੀ ਕਿਸੇ ਕੋਲ? ਛੋਟੇ ਜਿਹੇ ਪੁੱਤਰ ਨੂੰ ਨਾਲ ਲੈ ਕੇ ਇੱਕ ਜਥੇ ਦੇ ਵਿੱਚ ਰਲ ਕੇ ਦਿੱਲੀ ਵਿਖੇ ਮਾਤਾ ਗੁਜਰੀ ਦੀ ਹਜ਼ੂਰੀ ਦੇ ਵਿੱਚ ਗਏ। ਮਾਤਾ ਜੀ ਦੀ ਰਿਹਾਇਸ਼ ਦੇ ਵਿੱਚ ਇੱਕ ਹੋਰ ਗੱਲ ਹੈ, ਸਿੱਖ ਵਿਧਵਾ ਇਸਤਰੀਆਂ ਦੀ ਸ਼ਰਨਗਾਹ ਵੀ ਸੀ ਗੁਰੂ ਪਿਆਰਿਓ। ਜੱਸਾ ਸਿੰਘ ਇਸ ਤਰ੍ਹਾਂ ਛੋਟੀ ਉਮਰ ਦੇ ਵਿੱਚ ਹੀ ਮਾਤਾ ਸੁੰਦਰੀ ਜੀ ਦੇ ਸੰਪਰਕ ਵਿੱਚ ਆਏ। ਮਾਤਾ ਜੀ ਨੇ ਬੜੇ ਪਿਆਰ ਦੇ ਨਾਲ, ਜਿਵੇਂ ਪਹਿਲਾਂ ਵੀ ਦੱਸਿਆ, ਪਾਲਣ ਪੋਸ਼ਣਾ ਕੀਤੀ। ਅਜਿਹੀ ਪਾਲਣ ਪੋਸ਼ਣਾ ਕਿ ਇੱਕ ਦਿਨ ਜਰਨੈਲ ਨੇ ਕੌਮ ਨੂੰ ਸੰਭਾਲਿਆ, ਗੁਰੂ ਪਾਤਸ਼ਾਹ ਜੀ ਦੇ ਸਪੁੱਤ ਹੋਣ ਦਾ ਸਬੂਤ ਦਿੱਤਾ। ਦਿੱਲੀ ਦੇ ਵਿੱਚ ਇਹ ਰਹਿੰਦੇ ਰਹਿੰਦੇ ਇੰਨਾ ਕੁ ਸਿੱਖੇ ਕਿ ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਡਰ ਨਹੀਂ, ਕੋਈ ਭੈ ਨਹੀਂ। ਤੇ 1729 ਦੇ ਵਿੱਚ ਜਾ ਕੇ ਜੱਸਾ ਸਿੰਘ ਦਾ ਮਾਮਾ ਸਰਦਾਰ ਬਾਗ ਸਿੰਘ ਹੱਲੋਵਾਲੀਆ ਦਿੱਲੀ ਤੋਂ ਆਪਣੇ ਨਾਲ ਪੰਜਾਬ ਲੈ ਕੇ ਗਏ ਸਨ ਇਹਨਾਂ ਨੂੰ। ਤੇ ਸਰਦਾਰ ਸਿੱਖ ਜਥਿਆਂ ਦੇ ਵਿੱਚੋਂ ਇੱਕ ਸਿਰਕੱਢ ਸਰਦਾਰ ਮੰਨੇ ਜਾਂਦੇ ਨੇ। ਕਿਹੜੇ ਭਲਾ ਜੀ? ਸਰਦਾਰ ਨਵਾਬ ਕਪੂਰ ਸਿੰਘ ਜੀ। ਜੀ ਹਾਂ, ਖਾਲਸੇ ਦੀ ਅਗਵਾਈ ਉਹਨਾਂ ਨੇ ਸੰਭਾਲੀ ਸੀ ਤੇ ਉਹਨਾਂ ਨੇ ਜੱਸਾ ਸਿੰਘ ਨੂੰ ਆਪਣੇ ਨਾਲ ਹੀ ਰੱਖਿਆ ਸੀ। ਗੁਰੂ ਪਿਆਰਿਓ, ਅਸਲ ਦੇ ਵਿੱਚ ਜੱਸਾ ਸਿੰਘ ਨਵਾਬ ਸਾਹਿਬ ਦਾ ਇੰਨਾ ਵਿਸ਼ਵਾਸ ਪਾਤਰ ਬਣ ਗਿਆ ਸੀ, ਇੰਨਾ ਪਿਆਰ ਕਰਦੇ ਸਨ ਕਿ ਨਵਾਬ ਸਾਹਿਬ ਦਾ ਜਿਹੜਾ ਆਪਣਾ ਪੁੱਤਰ ਹੀ ਸਮਝਦੇ ਉਹਨੂੰ ਕਿ ਇਹ ਮੇਰਾ ਪੁੱਤਰ ਹੀ ਆ, ਪੁੱਤਰਾਂ ਵਾਂਗ ਹੀ ਪਾਲਿਆ ਗਿਆ। ਜੱਸਾ ਸਿੰਘ ਨੂੰ ਦਿੱਲੀ ਦੇ ਵਿੱਚ ਕਾਫੀ ਸਮਾਂ ਰਹਿਣ ਕਰਕੇ ਹਿੰਦੁਸਤਾਨੀ ਬੋਲਣੀ ਕਾਫੀ ਅੱਛੀ ਤਰ੍ਹਾਂ ਆ ਗਈ ਸੀ। ਨਵਾਬ ਕਪੂਰ ਸਿੰਘ ਦਾ ਵਿਸ਼ੇਸ਼ ਸਹਾਇਕ ਹੋਣ ਕਰਕੇ ਗੁਰੂ ਪਿਆਰਿਓ, ਹਰ ਹਿਸਾਬ ਕਿਤਾਬ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਆਉਂਦਾ ਸੀ ਦਿੱਲੀ 'ਚ ਰਹਿਣ ਕਰਕੇ। ਜੱਸਾ ਸਿੰਘ ਦਾ ਮੁੱਖ ਯੋਗਦਾਨ ਇਹਦੇ 'ਚ ਹੁੰਦਾ। ਗੱਲਬਾਤ ਦੇ ਵਿੱਚ ਜੱਸਾ ਸਿੰਘ ਅਕਸਰ ਹਮਕੋ ਤੁਮਕੋ ਜਾਂ ਆਤਾ ਹੈ ਜਾਤਾ ਹੈ ਕਹਿ ਦਿਆ ਕਰਦੇ ਸਨ। ਸੁਭਾਅ ਜਿੱਥੇ ਪਲੇ ਨੇ ਨਾ, ਬੋਲੀ ਦਾ ਅਸਰ ਪੈਂਦਾ। ਇਸ ਕਰਕੇ ਜੱਸਾ ਸਿੰਘ ਦਾ ਨਾਮ ਹਮਕੋ ਤੁਮਕੋ ਹੀ ਰੱਖ ਲਿਆ ਗਿਆ ਸਿੰਘਾਂ ਦੇ ਵੱਲੋਂ। ਇੱਕ ਦਿਨ ਨਵਾਬ ਸਾਹਿਬ ਕੋਲ ਸ਼ਿਕਾਇਤ ਕੀਤੀ ਗਈ ਕਿ ਨਵਾਬ ਸਾਹਿਬ, ਜੱਸਾ ਸਿੰਘ ਕਹਿੰਦੇ, ਸਿੰਘ ਸਾਹਿਬ, ਸਿੰਘ ਮੈਨੂੰ ਹਿੰਦੁਸਤਾਨੀ ਬੋਲਣੀ ਕਰਕੇ ਚਿੜਾਉਂਦੇ ਨੇ। ਨਵਾਬ ਸਾਹਿਬ ਕਹਿੰਦੇ, ਬੜੇ ਸਹਿਜ ਦੇ ਨਾਲ ਸਮਝਾਉਂਦਿਆਂ ਹੋਇਆਂ ਕਿਹਾ ਕਿ ਇਹਨਾਂ ਦਾ ਗੁੱਸਾ ਨਾ ਕਰਿਆ ਕਰ, ਇਹਨਾਂ ਨੇ ਮੈਨੂੰ ਨਵਾਬੀ ਬਖਸ਼ੀ ਹੈ, ਹੋ ਸਕਦਾ ਕਿ ਤੈਨੂੰ ਬਾਦਸ਼ਾਹ ਬਣਾ ਦੇਣ। ਇਸ ਗੱਲ ਨੂੰ ਜੱਸਾ ਸਿੰਘ ਨੇ ਵੀ ਦਿਲ ਦੇ ਵਿੱਚ ਬਿਠਾ ਲਿਆ, ਸੱਤ ਕਰਕੇ ਮੰਨ ਲਿਆ, ਕੋਈ ਗੁੱਸਾ ਨਹੀਂ ਕਰਿਆ। ਉਸ ਤੋਂ ਬਾਅਦ ਕਦੇ ਸ਼ਿਕਵਾ ਨਹੀਂ ਕਰਿਆ ਸਿੰਘਾਂ ਨਾਲ, ਸਿੰਘਾਂ ਦੇ ਮਜ਼ਾਕ ਦਾ। ਨਵਾਬ ਕਪੂਰ ਸਿੰਘ ਨੇ ਤਰਨਾ ਦਲ ਨੂੰ ਪੰਜ ਹਿੱਸਿਆਂ 'ਚ ਵੰਡਿਆ ਸੀ। ਨਾਦਰ ਸ਼ਾਹ ਨੂੰ ਲੁੱਟ ਲੈਣ ਤੋਂ ਬਾਅਦ ਤਰਨਾ ਦਲ ਦੀ ਗਿਣਤੀ ਬਹੁਤ ਵੱਧ ਗਈ ਸੀ। ਇਹ ਗਿਣਤੀ ਇੰਨੀ ਵੱਧ ਗਈ ਸੀ ਕਿ ਪੰਜ ਜਥਿਆਂ ਤੋਂ ਵੀ ਵੱਧ ਕੇ ਗਿਣਤੀ 25, ਭਾਵ ਕਿ 25 ਜਥਿਆਂ ਤੱਕ ਪਹੁੰਚ ਗਈ ਸੀ। ਇਹਨਾਂ ਦੇ ਵਿੱਚ ਇੱਕ ਜਥਾ ਜੱਸਾ ਸਿੰਘ ਦਾ ਵੀ ਸੀ ਗੁਰੂ ਪਿਆਰਿਓ। ਇਸ ਸਮੇਂ ਜੱਸਾ ਸਿੰਘ ਅਕਸਰ ਆਲੂ ਪਿੰਡ ਦੇ ਵਿੱਚ ਰਿਹਾ ਕਰਦੇ ਸੀ। ਤਰਨਾ ਦਲ ਵਿੱਚ ਦੋ ਜੱਸਾ ਸਿੰਘ ਨੇ। ਇਹਨਾਂ ਦੀ ਪਛਾਣ ਕਰਨ ਦੇ ਲਈ ਇੱਕ ਜੱਸਾ ਸਿੰਘ ਆਹਲੂਵਾਲੀਆ ਕਹਿਣਾ ਪਿਆ, ਭਾਵ ਪਿੰਡ ਦਾ ਨਾਮ। ਬਹੁਤ ਸਾਰੇ ਬਾਅਦ ਚੋਂ ਵੀ ਲੀਡਰਾਂ ਨੇ, ਸਿੰਘਾਂ ਨੇ ਆਪਣੇ ਨਾਮ ਪਿੰਡ ਦੇ ਨਾਮ ਰੱਖੇ ਨੇ, ਸ਼ੁਰੂ ਕਰ ਦਿੱਤਾ। ਇਸ ਕਰਕੇ ਇਹ ਆਹਲੂਵਾਲੀਆ ਸਰਦਾਰ ਦੇ ਤੌਰ ਤੇ ਮਸ਼ਹੂਰ ਹੈ। ਦੂਸਰਾ ਜੱਸਾ ਸਿੰਘ ਦੀ ਜੇ ਗੱਲ ਕਰਦੇ ਹਾਂ ਜੀ, ਉਹਨਾਂ ਨੂੰ ਰਾਮਗੜ੍ਹੀਆ ਤਖੱਲਸ ਬਖਸ਼ਿਆ, ਕਿਉਂਕਿ ਰਾਮ ਰੌਣੀ ਕਿਲ੍ਹਾ ਉਹਨਾਂ ਨੂੰ ਗਿਫਟ ਵਿੱਚ ਦਿੱਤਾ ਸੀ ਸਿੱਖਾਂ ਨੇ, ਉਹਨਾਂ ਨੇ ਬੜੀ ਸੰਭਾਲ ਕੀਤੀ ਉਹਨਾਂ ਦੀ। 1746 ਤਰਨਾ ਦਲ ਦੀ ਵਧੀ ਹੋਈ ਗਿਣਤੀ ਨੂੰ ਮੁੜ ਸੰਗਠਿਤ ਕੀਤਾ ਗਿਆ ਤਾਂ ਇਹਨਾਂ ਦੇ ਵਿੱਚੋਂ ਇੱਕ ਜਥਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਵੀ ਸੀ। ਨਵਾਬ ਕਪੂਰ ਸਿੰਘ ਸਾਰੇ ਜਥਿਆਂ ਦੇ ਸੁਪਰੀਮ ਕਮਾਂਡਰ ਸਨ। 1747 ਦੇ ਅਖੀਰ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਪੰਜਾਬ ਦੇ ਵਿੱਚ ਆਉਣ ਕਰਕੇ ਗੁਰੂ ਪਿਆਰਿਓ, ਖਾਲਸੇ ਦੇ ਲਈ ਲੜਾਈ ਦਾ ਇੱਕ ਮੁਹਾਜ਼ ਹੋਰ ਖੁੱਲ੍ਹ ਗਿਆ। ਨਵਾਬ ਸਾਹਿਬ ਜਿਹੜਾ ਸਰੀਰ ਉਹ ਬਜ਼ੁਰਗ ਅਵਸਥਾ ਦੇ ਵਿੱਚ ਹੋ ਗਿਆ। ਦੋ ਮੁਹਾਜ਼ਾਂ ਤੇ ਇੱਕੋ ਸਮੇਂ ਲੜਾਈ ਕਰਨ ਦੇ ਲਈ ਨਵਾਬ ਸਾਹਿਬ ਦੀ ਬਜ਼ੁਰਗ ਅਵਸਥਾ ਇਜਾਜ਼ਤ ਨਹੀਂ ਸੀ ਦੇ ਰਹੀ। ਇਸ ਲਈ ਉਹਨਾਂ ਨੇ 1748 ਈਸਵੀ ਦੇ ਵਿੱਚ ਵਿਸਾਖੀ ਦੇ ਦਿਹਾੜੇ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਗੁਰੂ ਪਿਆਰਿਓ ਸਰਬੱਤ ਖਾਲਸਾ ਸਮਾਗਮ ਕਰਵਾਇਆ ਗਿਆ, ਬੁਲਾਇਆ ਸਰਬੱਤ ਖਾਲਸਾ। ਇਸ ਦੇ ਵਿੱਚ ਸਮੁੱਚੀ ਪੰਥਕ ਸ਼ਕਤੀ ਨੂੰ ਦਲ ਖਾਲਸਾ ਦੇ ਨਾਮ ਹੇਠ ਸੰਗਠਿਤ ਕਰਨ ਦਾ ਗੁਰਮਤਾ ਕੀਤਾ ਗਿਆ। ਇਸ ਅਨੁਸਾਰ ਗੁਰੂ ਪਿਆਰਿਓ ਦਲ ਖਾਲਸਾ ਦੇ 11 ਜਥੇ ਬਣੇ, 12ਵੀਂ ਫਿਰ ਮਿਸਲ ਹੈ ਇੱਕ ਹੋਰ ਹੈ। 11 ਜਥਿਆਂ ਦੇ ਭਾਵੇਂ ਆਪੋ ਆਪਣੇ ਜਥੇਦਾਰ ਸਨ, ਇਹ ਬਾਅਦ ਚੋਂ ਮਿਸਲਾਂ ਦਾ ਰੂਪ ਲਿਆ ਇਹਨਾਂ ਨੇ ਅਤੇ ਇਸ ਸਵੈ ਪ੍ਰਬੰਧ ਲਈ ਸੁਤੰਤਰ ਵੀ ਸਨ, ਇੰਡੀਪੈਂਡੈਂਟ। ਪਰ ਸਾਰਿਆਂ ਦਾ ਸੁਪਰੀਮ ਕਮਾਂਡਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਕਿੱਡੀ ਗੱਲ ਆ, ਕਿੱਡਾ ਮਹਾਨ ਕੌਮ ਦਾ ਜਥੇਦਾਰ ਹੈ। ਨਵਾਬ ਸਾਹਿਬ ਸੁਪਰੀਮ ਕਮਾਂਡਰ ਦੇ ਅਹੁਦੇ ਤੋਂ ਫਰਾਗ ਹੋ ਗਏ। ਇੱਥੋਂ ਹੀ ਸਰਦਾਰ ਆਹਲੂਵਾਲੀਏ ਜੀ ਦਾ ਅਸਲ ਯੋਗਦਾਨ ਸ਼ੁਰੂ ਹੁੰਦਾ ਗੁਰੂ ਪਿਆਰਿਓ। ਪਹਿਲਾਂ ਵੀ ਸੀ, ਹੁਣ ਜ਼ਿਆਦਾ ਜ਼ਿੰਮੇਵਾਰੀ ਪੈ ਗਈ ਕਿਉਂਕਿ ਜ਼ਿੰਮੇਵਾਰੀ ਵੱਡੀ ਆ। ਸਰਦਾਰ ਜੱਸਾ ਸਿੰਘ ਦੀ ਅਗਵਾਈ ਦੇ ਵਿੱਚ ਖਾਲਸੇ ਨੇ ਇੱਕੋ ਸਮੇਂ ਪਹਿਲਾਂ ਦੋ ਮੁਹਾਜ਼ਾਂ ਮੁਗਲ ਸਰਦਾਰ ਅਤੇ ਅਫਗਾਨੀ ਹਮਲਾਵਰ ਤੇ ਲੜਾਈ ਲੜੀ। ਪਿੱਛੋਂ ਇਹੀ ਲੜਾਈ ਫਿਰ ਤਿੰਨ ਫਰੰਟਾਂ ਤੇ ਚੱਲਦੀ ਰਹੀ ਗੁਰੂ ਪਿਆਰਿਓ। ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ, ਯਾਦ ਹੋਵੇ ਜੇ, ਮਰਹੱਟੇ ਵੀ ਇਹਦੇ ਵਿੱਚ ਉਹਨਾਂ ਦਾ ਨਾਮ ਆਉਂਦਾ। ਸਰਦਾਰ ਆਹਲੂਵਾਲੀਆ ਜੀ ਦੀ ਦੂਰ ਅੰਦੇਸ਼ੀ ਹੀ ਸੀ ਕਿ ਉਹ ਪੰਥ ਨੂੰ ਇੱਕ ਅਤ ਸੰਕਟਮਈ ਸਮੇਂ ਦੇ ਵਿੱਚੋਂ ਜਿੱਤ ਦੇ ਰੂਪ ਦੇ ਵਿੱਚ ਉਭਾਰ ਕੇ ਲੈ ਕੇ ਗਏ। ਜਦੋਂ 1765 ਦੇ ਵਿੱਚ ਅਬਦਾਲੀ ਅਤੇ ਉਸ ਦੇ ਜਰਨੈਲਾਂ ਨੂੰ ਲਾਹੌਰ ਅਤੇ ਪੰਜਾਬ ਦੇ ਵਿੱਚੋਂ ਕੱਢ ਕੇ ਲਾਹੌਰ ਦੇ ਵਿੱਚ ਖਾਲਸੇ ਦਾ ਰਾਜ ਸਥਾਪਿਤ ਕਰ ਲਿਆ ਗਿਆ ਸੀ, ਤਾਂ ਸਮੁੱਚੇ ਪੰਥ ਨੇ ਸਰਦਾਰ ਆਹਲੂਵਾਲੀਆ ਜੀ ਨੂੰ ਸੁਲਤਾਨ-ਉਲ-ਕੌਮ ਦੀ ਉਪਾਧੀ ਦਿੱਤੀ ਗੁਰੂ ਪਿਆਰਿਓ। ਖਾਲਸੇ ਦੇ ਨਾਂ ਸਿੱਕਾ ਜਾਰੀ ਕੀਤਾ ਗਿਆ। ਜੀ ਹਾਂ, ਬਹੁਤ ਵੱਡੀ ਗੱਲ ਸੀ ਇਹ ਸਿੱਖਾਂ ਲਈ। ਹਰ ਜਥੇ ਨੂੰ ਜਿਸ ਜਿਸ ਦੇ ਵਿੱਚ ਇਸ ਸਮੇਂ ਮਿਸਲ ਦੇ ਨਾਂ ਨਾਲ ਪੁਕਾਰਿਆ ਜਾਣਾ ਸ਼ੁਰੂ ਹੋ ਗਿਆ ਸੀ। ਆਪਣੇ ਆਪਣੇ ਇਲਾਕੇ ਦਾ ਹਾਕਮ ਨਿਯੁਕਤ ਕਰ ਦਿੱਤਾ ਗਿਆ ਸੀ।
ਆਹਲੂਵਾਲੀਆ ਸਰਦਾਰ ਆਪਣੇ ਇਲਾਕੇ ਕਪੂਰਥਲੇ ਦੇ ਵਿੱਚ ਹੁਕਮਰਾਨ ਬਣ ਗਏ। ਲਾਹੌਰ ਦਾ ਇਲਾਕਾ ਭੰਗੀ ਮਿਸਲ ਦੇ ਸਰਦਾਰਾਂ ਨੂੰ ਸੰਭਾਲ ਦਿੱਤਾ ਗਿਆ ਸੀ, ਗੁਰੂ ਪਿਆਰਿਓ। ਇਸ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਤਾਂ ਸਰਦਾਰ ਆਹਲੂਵਾਲੀਆ ਜੀ ਬੰਦਾ ਸਿੰਘ ਬਹਾਦਰ ਦੇ ਪਿੱਛੋਂ ਪਹਿਲੇ ਸਿੱਖ ਨੇਤਾ, ਕਮਾਂਡਰ, ਜਰਨੈਲ, ਰਾਜਨੇਤਾ, ਜਿਨ੍ਹਾਂ ਦੀ ਅਗਵਾਈ 'ਚ ਖਾਲਸਾ ਰਾਜ ਦੀ ਸਥਾਪਨਾ ਕੀਤੀ ਗਈ। ਪੰਥ ਦੀਆਂ 12 ਮਿਸਲਾਂ ਸਰਦਾਰ ਆਹਲੂਵਾਲੀਆ ਜੀ ਦੀਆਂ ਰਿਣੀ ਸਨ। ਜੱਸਾ ਸਿੰਘ ਨੇ ਸਿੱਖਾਂ ਦੀ ਸੁਤੰਤਰਤਾ ਦਾ ਐਲਾਨ ਕੀਤਾ ਅਤੇ ਸਿੱਖ ਗੁਰੂ ਸਾਹਿਬਾਨ ਦੇ ਨਾਮ ਦੇ ਸਿੱਕੇ, ਕੁਆਇਨਜ਼ ਜਾਰੀ ਕੀਤੇ। ਸਿੱਕੇ ਦੇ ਇੱਕ ਪਾਸੇ ਇਹ ਉਕਰਿਆ ਹੋਇਆ ਸੀ, ਗੁਰੂ ਪਿਆਰਿਓ, ਦੇਗ ਤੇਗ ਫਤਿਹ ਵ ਨੁਸਰਤ ਬੇਦਰੰਗ, ਦੇਗ ਤੇਗ ਫਤਿਹ ਵ ਨੁਸਰਤ ਬੇਦਰੰਗ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਵਾਹਿਗੁਰੂ। ਇਹ ਸਿੱਕਿਆਂ ਦੇ ਉੱਪਰ ਲਿਖਿਆ ਹੋਇਆ ਸੀ ਤੇ ਪਿਛਲੇ ਪਾਸੇ ਇਹ ਸ਼ਬਦ ਉਕਾਰੇ ਗਏ, ਸਿੱਕਾ ਸਿੱਕਾ ਮਾਰਿਆ ਰਾਜਧਾਨੀ ਲਾਹੌਰ ਸੰਮਤ 1822। ਸਿੱਕਾ ਮਾਰਿਆ ਰਾਜਧਾਨੀ ਲਾਹੌਰ ਸੰਮਤ 1822। ਇਹੀ ਸਿੱਕਾ ਮਿਸਲਦਾਰ ਸਰਦਾਰਾਂ ਨੇ ਹਰ ਥਾਂ ਜਾਰੀ ਕੀਤਾ ਤੇ ਇਸੇ ਨੂੰ ਹੀ ਬਾਅਦ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 1799 ਤੋਂ 1839 ਤੱਕ ਵੀ ਜਾਰੀ ਰੱਖਿਆ, ਬਾਅਦ ਵਿੱਚ ਵੀ ਰਿਹਾ। ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਵੀ ਕੁਝ ਦੇਰ ਜੋ ਤੱਕ ਗੋਰਿਆਂ ਤੱਕ ਇਹ ਰਾਜ ਭਾਗ ਨਹੀਂ ਜਾਂਦਾ। ਸਿੱਕਾ ਜੱਸਾ ਸਿੰਘ ਆਹਲੂਵਾਲੀਆ ਨੇ ਜਾਰੀ ਕੀਤਾ ਸੀ। ਸ਼੍ਰੋਮਣੀ ਪੰਥ ਬੁੱਢਾ ਦਲ ਦੇ ਚੌਥੇ ਜਥੇਦਾਰ ਬਣੇ ਤੇ ਅਕਾਲ ਤਖਤ ਦੇ ਜਥੇਦਾਰ ਦੇ ਵਜੋਂ ਵੀ ਸੇਵਾ ਨਿਭਾਈ ਸਰਦਾਰ ਸਾਹਿਬ ਨੇ। ਇਤਿਹਾਸਕਾਰਾਂ ਅਨੁਸਾਰ, ਗੁਰੂ ਪਿਆਰਿਓ, 1762 ਈਸਵੀ ਨੂੰ ਮਲੇਰਕੋਟਲੇ ਨੇੜੇ ਕੁੱਪਰਹੇੜੇ ਦੇ ਸਥਾਨ ਤੇ ਵਾਪਰੇ ਵੱਡੇ ਘੱਲੂਘਾਰੇ ਦੇ ਵਿੱਚ, ਜਿਵੇਂ ਪਹਿਲਾਂ ਦੱਸਿਆ, ਮੈਂ ਫੇਰ ਰਿਪੀਟ ਕਰ ਦਿਆਂ, ਸਰਦਾਰ ਸਾਹਿਬ ਦੀ ਦਲੇਰੀ, ਸਮਝਦਾਰੀ ਦੇ ਨਾਲ ਕੌਮ ਦੀ ਅਗਵਾਈ ਕੀਤੀ ਤੇ ਇਸ ਖੂਨੀ ਸਾਕੇ ਦੇ ਦੌਰਾਨ ਜੱਸਾ ਸਿੰਘ ਦੇ ਸਰੀਰ ਦੇ ਉੱਪਰ ਸਾਨੂੰ ਹਮੇਸ਼ਾ ਯਾਦ ਰੱਖਣਾ ਪਵੇਗਾ ਕਿ 2 ਦਰਜਨ ਤੋਂ ਵੱਧ ਫੱਟ ਨੇ। ਸਰਦਾਰ ਅਸਲ 'ਚ ਉਹੀ ਹੁੰਦੇ ਨੇ ਜੋ ਕੌਮ ਦੇ ਲਈ ਲੜਦੇ ਨੇ, ਜੂਝਦੇ ਨੇ ਤੇ ਆਪਾ ਵਾਰਦੇ ਨੇ। ਸਰਦਾਰ ਬਣਨਾ ਸੌਖਾ ਹੈ, ਸਰਦਾਰੀਆਂ ਲੈਣੀਆਂ ਸੌਖੀਆਂ ਨੇ, ਚੌਧਰਾਂ ਕਰਨੀਆਂ ਸੌਖੀਆਂ ਨੇ, ਪਰ ਹਿੱਕ ਦੇ ਉੱਪਰ ਵਾਰ ਸਹਿਣਾ ਸੌਖਾ ਨਹੀਂ। ਇਹ ਹਿੱਸੇ ਆਇਆ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ, ਜਿਸ ਨੇ ਕੌਮ ਦੀ ਪਿੱਠ ਨਹੀਂ ਲੱਗਣ ਦਿੱਤੀ, ਆਪਣੀ ਹਿੱਕ ਦੇ ਉੱਪਰ ਵਾਰ ਕੱਲਾ ਕੱਲਾ ਸਹਿਆ। ਅੱਜ ਲੋੜ ਹੈ ਕੌਮ ਨੂੰ ਅਜਿਹੇ ਸੂਰਵੀਰ ਯੋਧਿਆਂ ਦੀ, ਜਿਹੜਾ ਕਹੇ ਕਿ ਪੰਥ ਵਸੇ ਮੈਂ ਉਜੜਾਂ। ਇਹ ਸੋਚ ਸੀ ਸਰਦਾਰ ਸਾਹਿਬ ਦੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਸੇਵਾ ਲਈ 9 ਲੱਖ ਰੁਪਏ ਵੀ ਭੇਟ ਕੀਤੇ, ਗੁਰੂ ਪਿਆਰਿਓ। ਇੱਕ ਹੋਰ ਇਤਿਹਾਸਕਾਰ ਦੱਸਦੇ ਨੇ, ਘਟਨਾ ਸਾਹਮਣੇ ਆਉਂਦੀ ਹੈ ਕਿ ਨੌਸ਼ਹਿਰਾ ਪੰਨੂਆਂ, ਅਜੋਕਾ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ ਚੌਧਰੀ ਰਾਏ ਸਿੰਘ, ਜਿਸ ਕੋਲ ਹਰਿਮੰਦਰ ਸਾਹਿਬ ਦੀ ਜ਼ਮੀਨ ਗਿਰਵੀ ਸੀ, ਉਹਨੂੰ 3 ਲੱਖ ਰੁਪਏ ਦੇ ਕੇ ਸਰਦਾਰ ਜੱਸਾ ਸਿੰਘ ਨੇ ਸਿੱਖ ਪੰਥ ਉੱਤੋਂ ਇਹ ਵੱਡਾ ਭਾਰ ਉਤਾਰਿਆ। ਕਿਆ ਸੋਚ ਸੀ, ਬਾ ਕਮਾਲ।
1763 ਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਬਘੇਲ ਸਿੰਘ ਸਰਦਾਰ ਸਾਹਿਬ, ਭਾਗ ਸਿੰਘ ਤੇ ਗੁਰਦਿੱਤ ਸਿੰਘ ਨੇ ਰਲ ਕੇ ਦਿੱਲੀ ਦੇ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ, ਇਹਨਾਂ ਨੂੰ ਪੰਥ ਦਾ ਸਰਦਾਰ ਐਵੇਂ ਨਹੀਂ ਕਿਹਾ ਜਾਂਦਾ ਗੁਰੂ ਪਿਆਰਿਓ। 1873 ਈਸਵੀ ਨੂੰ ਕੌਮ ਦੇ ਤੇਜ ਤਪ ਨੂੰ ਬੁਲੰਦੀਆਂ ਤੇ ਪਹੁੰਚਾ ਕੇ ਅਖੀਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਇਸ ਦੁਨੀਆ ਤੋਂ ਰੁਖਸਤ ਹੋ ਗਏ, ਸੱਚਖੰਡ ਵਾਸੀ ਹੋ ਗਏ, ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜੇ। ਉਹਨਾਂ ਦਾ ਸੰਸਕਾਰ ਅੰਮ੍ਰਿਤਸਰ ਵਿਖੇ ਕੀਤਾ ਗਿਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਅੰਗੀਠਾ ਬਾਕੀ ਸਰਦਾਰਾਂ ਦੇ ਨਾਲ ਹੀ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਅੰਮ੍ਰਿਤਸਰ ਦੀ ਪਰਿਕਰਮਾ ਦੇ ਵਿੱਚ ਬਣਿਆ ਹੋਇਆ ਹੈ। ਜ਼ਰੂਰ ਸਜਦਾ ਬਣਦਾ ਅਜਿਹੇ ਸੂਰਬੀਰ ਯੋਧਿਆਂ ਨੂੰ। ਜਾਇਆ ਕਰੋ ਗੁਰੂ ਪਿਆਰੇ, ਉਹਨਾਂ ਦੀ ਲਾਸਟ ਜਿਹੜੀ ਸਮਾਧੀ ਬਣਾਈ ਹੈ, ਜਿੱਥੇ ਪੰਜਾਬ ਨੂੰ ਸਭ ਤੋਂ ਵੱਡੀ ਦੇਣ ਦੇਸੀ ਅੱਤਿਆਚਾਰ ਤੇ ਵਿਦੇਸ਼ੀ ਜਬਰਾਂ ਤੋਂ ਆਜ਼ਾਦੀ ਦਿਵਾਉਣਾ ਸੀ, ਜਿਸ ਵਿੱਚ ਉਹਨਾਂ ਨੇ ਦਲ ਖਾਲਸਾ ਤੇ ਸਿੱਖ ਮਿਸਲਾਂ ਦੇ ਮੋਹਰੇਦਾਰ ਦੀ ਹੈਸੀਅਤ 'ਚ ਸੇਵਾ ਕਰਕੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਗੁਰੂ ਪਿਆਰਿਓ, ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ। ਸਰਦਾਰ ਸਾਹਿਬ 65 ਸਾਲ ਦੀ ਉਮਰ ਦੇ ਵਿੱਚ ਚੜ੍ਹਾਈ ਕੀਤੀ ਸੀ ਤੇ 65 ਸਾਲ ਦੀ ਉਮਰ 'ਚ ਇੰਨਾ ਯੋਗਦਾਨ ਕੌਮ ਨੂੰ ਦਿੱਤਾ, ਇੰਨਾ ਯੋਗਦਾਨ ਪਾਇਆ ਗੁਰੂ ਪਿਆਰਿਓ, ਜਿਹਦੇ ਅਸੀਂ ਰਿਣੀ ਰਹਾਂਗੇ। ਸੋ ਅਜਿਹੇ ਸੂਰਬੀਰ ਯੋਧੇ ਦੇ ਜਨਮ ਦਿਹਾੜੇ ਦੇ ਉੱਪਰ ਅਸੀਂ ਖੁਸ਼ੀਆਂ ਮਨਾਉਂਦੇ ਹਾਂ ਕਿ ਕੌਮ ਨੂੰ ਅਜਿਹਾ ਯੋਧਾ ਮਿਲਿਆ, ਜਿਸ ਕੌਮ ਨੂੰ ਅੱਜ ਦਿੱਲੀ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਤੇ ਅਸੀਂ ਮਾਣ ਨਾਲ ਕਹਿੰਦੇ ਹਾਂ, ਜਿਹੇ ਜੀ ਬਿੱਲੀ ਮਾਰ ਲਈ, ਜਿਹੇ ਜੀ ਦਿੱਲੀ ਮਾਰ ਲਈ। ਅਸੀਂ ਮਾਣ ਨਾਲ ਕਹਿੰਦੇ ਹਾਂ ਕਿਉਂਕਿ ਸਰਦਾਰ ਸਾਹਿਬ ਨੇ ਇਹ ਕਰਕੇ ਵਿਖਾਇਆ, ਸਿੱਖਾਂ ਦਾ ਅਸਲੀ ਕਿਰਦਾਰ, ਸਿੱਖਾਂ ਦਾ ਜਜ਼ਬਾ, ਇਹ ਸਭ ਕੁਝ ਕਰਕੇ ਵਿਖਾਇਆ। ਗੁਰੂ ਪਿਆਰਿਓ, ਚੜ੍ਹਦੀ ਕਲਾ 'ਚ ਰਹੀਏ, ਸਰਦਾਰ ਸਾਹਿਬ ਵਾਂਗ ਕੌਮ ਨੂੰ ਅੱਗੇ ਬੁਲੰਦੀਆਂ ਤੇ ਲੈ ਕੇ ਜਾਣਾ ਸੀ ਸਾਰਿਆਂ ਨੇ। ਸਰਦਾਰ ਸਾਹਿਬ ਨੂੰ ਸਜਦਾ ਜੀ ਪ੍ਰਣਾਮ ਹੈ, ਅਜਿਹੇ ਸੂਰਵੀਰ ਮਹਾਨ ਸੱਚੇ ਦਿਲ ਦੇ ਯੋਧੇ ਨੂੰ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਜਨਮ ਦਿਹਾੜੇ ਦੀਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਕਰਾਨੇ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।